ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਗੋਲਡੀ ਮੁਸਾਫਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਹਾਏ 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 ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੀ ਸਾਡੇ ਵੇਖ ਲਓ ਵੀ ਸਾਰੀਆਂ ਫਾਈਲਸ ਜਿੰਨੀਆਂ ਸਰਪੰਚੀ ਵਾਲੀਆਂ ਕੈਂਸਲ ਕਰਕੇ ਇੱਕ ਫਾਈਲ ਬਚਾਈ ਹੈ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਬਹਾਦਰ ਖੇੜਾ ਜੀ।
ਟੋਟਲ ਕਿੰਨੀਆਂ ਫਾਈਲਾਂ ਸੀ ਬਹਾਦਰ?
ਫਾਈਲ ਉੱਤੇ ਸੀਗੀਆਂ ਤਿੰਨ ਚਾਰ ਫਾਈਲਾਂ ਚੋਂ ਇੱਕ ਫਾਈਲ ਹੀ ਉਹਨਾਂ ਨੇ ਆਪਦੀ ਇੱਕ ਬੰਦੇ ਦੀ ਰੱਖੀ ਹੈ।
ਜੀ ਜੀ
ਦੂਜੀਆਂ ਜਿਹੜੀਆਂ ਸਾਰੀਆਂ ਤਿੰਨੇ
ਕਵਰਿੰਗ ਤੇ ਸਾਰੀਆਂ ਫਾਈਲਾਂ ਰੱਦ
ਠੀਕ, ਕੀ ਮੰਗ
ਕਵਰਿੰਗ ਮੰਨ ਲਓ ਜੇ ਤਿੰਨ ਹੋਈਆਂ ਤਾਂ ਤਿੰਨ ਕਵਰਿੰਗ ਵਾਲੀਆਂ ਵੀ ਨਾਲ 6 ਫਾਈਲਾਂ ਹੋਣ।
ਤੁਸੀਂ ਮੰਗ ਕੀ ਕਰਦੇ ਹੋ?
ਕਾਰਨ ਕੀ ਦੱਸਿਆ ਗਿਆ ਹੈ ਜੀ?
ਕਾਰਨ ਜਸਟ ਐਵੇਂ ਫਰਜ਼ੀ ਬਣਾ ਕੇ ਆਪਦੀ ਤਰਫੋਂ ਹੀ ਵੀ ਇਹਨਾਂ ਦਾ ਤਾਂ ਹੀ ਗਲੀ ਚੋਂ ਇੱਟਾਂ ਚੱਕ ਲੀਆਂ ਇਹਨਾਂ ਨੇ, ਗਲੀ 'ਚ ਹੀ ਕੋਈ ਕੂੜਾ ਸਿੱਟਤਾ, ਆਹ ਚੀਜ਼ ਆ, ਇਹਨਾਂ ਦਾ ਹੀ ਉੱਤੇ
ਸ਼ਾਮਲਾਟ ਤੇ ਕਬਜ਼ਾ ਦੱਸਿਆ ਗਿਆ।
ਆਹ ਗੱਲ ਹੈ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰਾ ਨਾਮ ਰਾਜਮਨਿੰਦਰ ਸਿੰਘ।
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਵੀ ਸਾਡੇ
ਆਪਣੇ ਇੱਥੇ ਸੱਤ ਪਿੰਡਾਂ ਦੀਆਂ ਹੋਈਆਂ ਜੀ ਰੱਦ ਮੰਨ ਲਓ ਫਾਈਲਾਂ, ਤੇ ਉਹ ਸਾਰੇ ਕੱਲ ਨੂੰ ਅਸੀਂ ਮੰਨ ਲਓ ਹੁਣ ਦੇ ਕੇ ਅਲਟੀਮੇਟਮ 7 ਵਜੇ ਦਾ ਟਾਈਮ ਧਰਨਾ ਦਿੰਨੇ ਆ। ਸੁਬਾਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਆਉਣਗੀਆਂ, ਸਾਰੇ ਲੋਕ ਆਉਣਗੇ। ਤੇ ਬਾਕੀ ਜਿਹੜਾ ਇਹਨਾਂ ਨੇ ਐਲੀਗੇਸ਼ਨ ਲਾਇਆ ਜੀ ਆਪਣਾ ਵੀ ਪੰਚਾਇਤ ਉਹ ਸ਼ਾਮਲਾਟ ਤੇ ਕਬਜ਼ੇ ਵਾਲਾ, ਮੇਰੀ ਫਾਈਲ ਸੀ ਖੁਦ ਦੀ, ਮੇਰੀ ਢਾਣੀ ਪਿੰਡ ਤੋਂ 7 3 ਕਿਲੋਮੀਟਰ ਦੂਰ ਹੈ ਜੀ।
ਜੀ ਜੀ
ਅੱਜ ਤੱਕ ਮੈਂ ਕਦੇ ਕੋਈ ਪੰਚਾਇਤੀ ਜ਼ਮੀਨ ਨਹੀਂ ਵਾਹੀ, ਕੋਈ ਸ਼ਾਮਲਾਟ ਦੀ ਜ਼ਮੀਨ ਤੇ ਕੋਈ ਵਾਹੀ ਨਹੀਂ ਕੀਤੀ, ਨਾ ਕੋਈ ਠੇਕੇ ਤੇ ਲਈ ਹੈ।
ਜੀ ਜੀ
ਤੇ ਨਾ ਹੀ ਅੱਜ ਤੱਕ ਦਾ ਕੋਈ ਕ੍ਰਿਮੀਨਲ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਰਿਕਾਰਡ ਆ, ਨਾ ਕੋਈ ਡਿਫਾਲਟਰ ਹੈ।
ਜੀ ਜੀ
ਸਾਰਾ ਸਿਆਸੀ ਦਬਾਅ ਕਾਰਨ ਹੈ ਜੀ। ਗੋਲਡੀ ਨੇ ਪੈਸੇ ਲਏ ਐਮਐਲਏ ਨੇ, ਸਪਸ਼ਟ ਕਹਿੰਦੇ ਅਸੀਂ ਤਾਂ ਕਰਕੇ ਹੋਇਆ ਜੀ।
ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ, ਪ੍ਰਸ਼ਾਸਨ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਨੂੰ ਅਸੀਂ ਮਿਲੇ ਹਾਂ ਜੀ। ਸਵੇਰ ਅਸੀਂ ਐਸਡੀਐਮ ਦੇ ਘਰ ਦੇ ਬਾਹਰ ਬੈਠੇ ਸੀਗੇ, ਉੱਥੇ ਉਹ ਬਾਹਰ ਹੀ ਨਹੀਂ ਆਏਗੇ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਡਿਪਟੀ ਸਾਹਿਬ ਨੇ ਕਹਿ ਕੇ ਇੱਥੇ ਪੰਜ ਸੱਤ ਬੰਦਿਆਂ ਨੂੰ ਮਿਲਾਤਾ, ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ, ਹੋਰ ਕੁਝ ਨਹੀਂ ਕੀਤਾ।
ਇਹ ਭਾਈ ਸਾਹਿਬ ਸਾਡੇ ਇਕੱਲੇ
ਹਲਕੇ ਦੇ ਜਾਂ ਅਬੋਹਰ ਬਲਾਕ ਦੇ ਸੱਤ ਪਿੰਡਾਂ ਦਾ ਇਹ ਰੌਲਾ ਹੈ ਜੀ।
ਤੁਸੀਂ ਦੇਖ ਲਓ ਵੀ ਇੱਕ ਇੱਕ ਪਿੰਡ ਚੋਂ ਚਾਰ ਚਾਰ ਪੰਜ ਪੰਜ ਫਾਈਲਾਂ ਕੈਂਸਲ ਕਰਤੀਆਂ ਗਈਆਂ।
ਸੱਤ ਸੱਤ ਫਾਈਲਾਂ ਕੈਂਸਲ
ਤੇ ਹਾਂ, ਕਈਆਂ 'ਚ ਸੱਤ ਵੀ ਹੈ।
ਤੇ ਇੱਕ ਗੱਲ ਹੋਰ ਹੈ ਜੀ ਬਹਾਦਰ ਖੇੜੇ ਦੀ, ਜਿਹੜੇ ਬੰਦੇ ਨੇ ਸਾਡੇ ਕਾਗਜ਼ ਕੈਂਸਲ ਕਰਵਾਏ ਆ, ਪੈਸੇ ਦੇ ਕੇ ਜਾਂ ਕੁਝ ਵੀ ਕਰਕੇ, ਉਹਦਾ ਆਪਦਾ ਘਰ ਸ਼ਾਮਲਾਟ ਦੀ ਪੈਲੀ 'ਚ ਹੈ।
ਬਿਜਲੀ ਦਾ ਬਿੱਲ ਉਹਦਾ ਡਿਊ ਹੈ।
ਬਿਜਲੀ ਦਾ ਡਿਫਾਲਟਰ ਹੈ ਜੀ। ਬੈਂਕ ਦਾ ਕੇਸ ਲੱਗਿਆ ਹੋਇਆ ਉਹਦਾ 7-8 ਲੱਖ ਰੁਪਏ ਦਾ ਉਹਦਾ ਬਿਜਲੀ ਦਾ ਕੇਸ ਲੱਗਿਆ ਉਹਦਾ ਬਿਜਲੀ ਦਾ ਬਿੱਲ।
ਫਿਰ ਉਹਦੀ ਫਾਈਲ ਅਪਰੂਵ ਹੋ ਚੁੱਕੀ ਹੈ?
ਉਹਦੀ ਹੋ ਚੁੱਕੀ ਹੈ ਜੀ। ਇਹ ਅਸੀਂ ਪ੍ਰੂਫ ਵੀ ਦੇ ਸਕਦੇ ਹਾਂ, ਕਿਉਂਕਿ ਹੁਣ ਛੁੱਟੀਆਂ ਉਹਦੇ ਕਰਕੇ 2 ਕੁ ਦਿਨ ਡਿਊ ਹੋਊਗਾ। ਉਸ ਤੋਂ ਬਾਅਦ ਜੇ ਸਾਨੂੰ ਕਹਿੰਦੇ ਤਾਂ ਉਹਨਾਂ ਦਾ ਪ੍ਰੂਫ ਵੀ ਦੇ ਸਕਦੇ ਹਾਂ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੀ?
ਅਗਲਾ ਐਕਸ਼ਨ ਧਰਨਾ ਲਾਵਾਂਗੇ ਜੀ, ਸਾਰੇ ਅਬੋਹਰ ਦੀਆਂ ਸੜਕਾਂ ਰੋਕਾਂਗੇ ਚਾਰ ਚੁਫੇਰੋਂ, ਸਾਰੇ ਪਿੰਡ ਇਕੱਠੇ ਹੋ ਕੇ।
ਔਰ ਸਾਡਾ ਜਾਂ ਤਾਂ ਫਾਈਲਾਂ ਜਿਹੜੀਆਂ ਉਹ ਕਲੀਅਰ ਕਰਕੇ ਸਾਨੂੰ ਦੱਸਿਆ ਜਾਵੇ, ਠੀਕ ਹੈ, ਵੀ ਆ ਭਾਈ ਤੁਹਾਡਾ ਫਰਜ਼ੀਵਾੜਾ ਸੀਗਾ, ਜੋ ਵੀ ਬਣਾਇਆ ਇਹਨਾਂ ਨੇ ਕੈਂਸਲ ਕਰਿਆ, ਵੀ ਉਹਨੂੰ ਵੀ ਅਸੀਂ ਸਹੀ ਕਰਤੀ ਫਾਈਲ ਤੁਹਾਡੀ, ਅਸੀਂ ਇਲੈਕਸ਼ਨ ਲੜ ਸਕੀਏ।
ਉਹਦੇ ਸਾਨੂੰ ਪ੍ਰੂਫ ਦੇਣ ਵੀ ਕੀ ਇਹਨਾਂ ਨੇ
ਜੇ ਮੰਨ ਲਓ ਨਹੀਂ ਸਾਨੂੰ ਇਹ ਕਲੀਅਰੈਂਸ ਦੇ ਰਹੇ ਤਾਂ ਫਿਰ ਸਾਡਾ ਇਹ ਧਰਨਾ ਰੈਗੂਲਰ ਰਹੂਗਾ।
ਓਕੇ।
ਠੀਕ ਹੈ ਜੀ।
ਸਾਡਾ ਪਹਿਲਾਂ ਨਾ
ਹਾਈ ਕੋਰਟ ਵੀ ਜਾਵਾਂਗੇ ਜੀ, ਜਿੱਥੋਂ ਤੱਕ ਸਾਡੇ ਤੋਂ ਪਹੁੰਚ ਹੋਈ ਕਰਾਂਗੇ ਜੀ।
ਐਨਓਸੀ ਦੇ ਕੇ ਐਨਓਸੀ ਰੱਦ ਕੀਤੀ ਗਈ।
ਹਾਂਜੀ।
ਜੀ ਜੀ ਅੱਛਾ, ਐਨਓਸੀ ਦੇ ਦਿੱਤੀ?
ਪਹਿਲਾਂ
ਐਨਓਸੀ ਦੇ ਕੇ ਸੱਤ ਫਾਈਲਾਂ ਲੱਗੀਆਂ ਸੀ।
ਇਹਨਾਂ ਨੇ ਵੀਡੀਓ ਸਾਹਿਬ ਹੋ ਗਏ, ਸੈਕਟਰੀ ਹੋ ਗਏ।
ਸੱਤੋਂ ਫਾਈਲਾਂ ਰਿਜੈਕਟ ਸੱਤੋਂ ਦੀ ਸੱਤੋਂ ਫਾਈਲਾਂ ਰਿਜੈਕਟ ਕਰਤੀਆਂ ਸਾਡੀਆਂ।
ਜੀ ਜੀ।
ਸਾਹਮਣੇ ਗੋਲਡੀ ਮੁਸਾਫਰ ਦਾ ਪੀਏ ਹੈ, ਜਿਹਦਾ ਫਾਦਰ ਮੇਰੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ, ਜਿਹਨੇ ਮੇਰੇ ਸਾਹਮਣੇ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਇਕਬਾਲ ਸਿੰਘ।
ਇਕਬਾਲ ਸਿੰਘ ਨਾਮ।
ਠੀਕ ਹੈ।
ਤੇ ਇੱਕ ਨੰਬਰ ਦਾ ਕਰਪਟ ਬੰਦਾ ਹੈ, ਉਹਦੇ ਤੇ ਨਿਲਾਮੀ ਦਾ ਕੇਸ ਹੈਗਾ।
ਜੀ ਜੀ।
ਉਹਦੇ ਤੇ ਬਹੁਤ ਵੱਡਾ ਫਰਾਡ ਹੈ ਉਸ ਬੰਦੇ ਦਾ, ਉਹਦੀ ਫਾਈਲ ਕਵਰ ਹੋ ਗਈ।
ਉਹਨਾਂ ਦੀ ਫਾਈਲ
ਔਰ ਇਹਦੇ ਚ ਭਾਈ ਸਾਹਿਬ ਇਹ ਹੈ ਵੀ ਖੁਦ ਐਨਓਸੀ ਸਾਨੂੰ ਜਾਰੀ ਕਰੀ ਹੈ ਖੁਦ ਹੀ ਉਹ
ਆਪਣੇ ਉਹਨਾਂ ਦੇ ਸਾਈਨ ਹੈ ਜੀ, ਸਾਰੇ ਅਫਸਰਾਂ ਦੇ ਉੱਪਰ ਸਾਈਨ ਹੈ।
ਠੀਕ ਹੈ ਜੀ।
ਉਹਦਾ ਲੜਕਾ ਇਕਬਾਲ ਸਿੰਘ ਦਾ ਲੜਕਾ ਇਹਦੇ ਪੀਏ ਹੈ ਗੋਲਡੀ ਮੁਸਾਫਰ ਦਾ, ਜਿਹਦਾ ਡੈਡੀ ਮੇਰੇ ਸਾਹਮਣੇ ਇਲੈਕਸ਼ਨ ਲੜਨਾ ਸੀ।
ਜੀ।
ਜੀ ਜੀ।
ਤੇ ਸੱਤ ਦੀ ਸੱਤੇ ਫਾਈਲਾਂ ਮੇਰੀ ਚੁਕਾਈਆਂ ਹੋਈਆਂ ਨੇ।
ਠੀਕ ਠੀਕ ਹੈ ਜੀ।
ਠੀਕ।
ਪ੍ਰੈਸ਼ਰ ਪਾ ਕੇ,
ਪ੍ਰੈਸ਼ਰ ਸਿਆਸੀ ਪੂਰਾ ਦਬਾਅ ਪਾ ਕੇ ਰਾਤ ਨੂੰ
ਮਤਲਬ ਕਹਿਣ ਦਾ ਮੌਜੂਦਾ ਸਰਕਾਰ ਨੇ ਕਰਾਇਆ ਹੈ, ਸਾਰਾ ਸਾਰਾ ਸ਼ਰੇਆਮ ਕਰਾਇਆ।
ਬਿਨਾਂ ਇਲੈਕਸ਼ਨ ਤੋਂ ਮਤਲਬ ਪੰਚਾਇਤ
ਠੀਕ ਹੈ।
ਬਸ ਉਹ ਬਾਈ ਹੁਣ ਜਿਵੇਂ ਕਿਹਾ ਹੈ
ਆਪਦੇ ਆਪਦੇ ਇਹਨਾਂ ਨੇ ਆਮ ਆਦਮੀ ਦੀ ਸਾਡੇ ਵੇਖ ਲਓ ਵੀ ਸਾਰੀਆਂ ਫਾਈਲਸ ਜਿੰਨੀਆਂ ਸਰਪੰਚੀ ਵਾਲੀਆਂ ਕੈਂਸਲ ਕਰਕੇ ਇੱਕ ਫਾਈਲ ਬਚਾਈ ਹੈ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਬਹਾਦਰ ਖੇੜਾ ਜੀ।
ਟੋਟਲ ਕਿੰਨੀਆਂ ਫਾਈਲਾਂ ਸੀ ਬਹਾਦਰ
ਫਾਈਲ ਉੱਤੇ ਸੀਗੀਆਂ ਤਿੰਨ ਚਾਰ ਫਾਈਲਾਂ ਚੋਂ ਇੱਕ ਫਾਈਲ ਹੀ ਉਹਨਾਂ ਨੇ ਆਪਦੀ ਇੱਕ ਬੰਦੇ ਦੀ ਰੱਖੀ ਹੈ।
ਜੀ ਜੀ।
ਦੂਜੀਆਂ ਜਿਹੜੀਆਂ ਸਾਰੀਆਂ ਤਿੰਨੇ
ਕਵਰਿੰਗ ਤੇ ਸਾਰੀਆਂ ਫਾਈਲਾਂ ਰੱਦ ਹੈ ਜੀ।
ਠੀਕ, ਕੀ ਮੰਗ ਕੀ
ਕਵਰਿੰਗ ਮੰਨ ਲਓ ਜੇ ਤਿੰਨ ਹੋਈਆਂ ਤਾਂ ਤਿੰਨ ਕਵਰਿੰਗ ਵਾਲੀਆਂ ਵੀ ਨਾਲ 6 ਫਾਈਲਾਂ ਹੋਣ।
ਤੁਸੀਂ ਮੰਗ ਕੀ ਕਰਦੇ ਹੋ?
ਕਾਰਨ ਕੀ ਦੱਸਿਆ ਗਿਆ ਹੈ ਜੀ?
ਕਾਰਨ ਜਸਟ ਐਵੇਂ ਫਰਜ਼ੀ ਬਣਾ ਕੇ ਆਪਦੀ ਤਰਫੋਂ ਹੀ ਵੀ ਇਹਨਾਂ ਦਾ ਤਾਂ ਹੀ ਗਲੀ ਚੋਂ ਇੱਟਾਂ ਚੱਕ ਲੀਆਂ, ਇਹਨਾਂ ਨੇ ਗਲੀ 'ਚ ਹੀ ਕੋਈ ਕੂੜਾ ਸਿੱਟਤਾ, ਆਹ ਚੀਜ਼ ਆ ਇਹਨਾਂ ਦਾ ਹੀ ਉੱਤੇ
ਸ਼ਾਮਲਾਟ ਤੇ ਕਬਜ਼ਾ ਦੱਸਿਆ ਗਿਆ।
ਆਹ ਗੱਲ ਹੈ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰਾ ਨਾਮ ਰਾਜਮਨਿੰਦਰ ਸਿੰਘ।
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਵੀ ਸਾਡੇ
ਆਪਣੇ ਇੱਥੇ ਸੱਤ ਪਿੰਡਾਂ ਦੀਆਂ ਹੋਈਆਂ ਜੀ ਰੱਦ ਮੰਨ ਲਓ ਫਾਈਲਾਂ, ਤੇ ਉਹ ਸਾਰੇ ਕੱਲ ਨੂੰ ਅਸੀਂ ਮੰਨ ਲਓ ਹੁਣ ਦੇ ਕੇ ਅਲਟੀਮੇਟਮ 7 ਵਜੇ ਦਾ ਟਾਈਮ ਧਰਨਾ ਦਿੰਨੇ ਆ। ਸੁਬਾਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਆਉਣਗੀਆਂ, ਸਾਰੇ ਲੋਕ ਆਉਣਗੇ। ਤੇ ਬਾਕੀ ਜਿਹੜਾ ਇਹਨਾਂ ਨੇ ਐਲੀਗੇਸ਼ਨ ਲਾਇਆ ਜੀ ਆਪਣਾ ਵੀ ਪੰਚਾਇਤ ਉਹ ਸ਼ਾਮਲਾਟ ਤੇ ਕਬਜ਼ੇ ਵਾਲਾ, ਮੇਰੀ ਫਾਈਲ ਸੀ ਖੁਦ ਦੀ, ਮੇਰੀ ਢਾਣੀ ਪਿੰਡ ਤੋਂ 3 ਕਿਲੋਮੀਟਰ ਦੂਰ ਹੈ ਜੀ।
ਜੀ ਜੀ।
ਅੱਜ ਤੱਕ ਮੈਂ ਕਦੇ ਕੋਈ ਪੰਚਾਇਤੀ ਜ਼ਮੀਨ ਨਹੀਂ ਵਾਹੀ, ਕੋਈ ਸ਼ਾਮਲਾਟ ਦੀ ਜ਼ਮੀਨ ਤੇ ਕੋਈ ਵਾਹੀ ਨਹੀਂ ਕੀਤੀ, ਨਾ ਕੋਈ ਠੇਕੇ ਤੇ ਲਈ ਹੈ।
ਜੀ ਜੀ।
ਤੇ ਨਾ ਹੀ ਅੱਜ ਤੱਕ ਦਾ ਕੋਈ ਕ੍ਰਿਮੀਨਲ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਰਿਕਾਰਡ ਨਾ ਕੋਈ ਡਿਫਾਲਟਰ ਹੈ।
ਜੀ ਜੀ।
ਸਾਰਾ ਸਿਆਸੀ ਦਬਾਅ ਕਾਰਨ ਹੈ ਜੀ। ਗੋਲਡੀ ਨੇ ਪੈਸੇ ਲਏ ਐਮਐਲਏ ਨੇ, ਸਪਸ਼ਟ ਕਹਿੰਦੇ ਅਸੀਂ ਤਾਂ ਕਰਕੇ ਹੋਇਆ ਜੀ।
ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ, ਪ੍ਰਸ਼ਾਸਨ ਤੁਹਾਨੂੰ ਕੀ ਆਸ਼ਵਾਸਨ
ਪ੍ਰਸ਼ਾਸਨ ਨੂੰ ਅਸੀਂ ਮਿਲੇ ਹਾਂ ਜੀ। ਸਵੇਰ ਅਸੀਂ ਐਸਡੀਐਮ ਦੇ ਘਰ ਦੇ ਬਾਹਰ ਬੈਠੇ ਸੀਗੇ, ਉੱਥੇ ਉਹ ਬਾਹਰ ਹੀ ਨਹੀਂ ਆਏਗੇ, ਠੀਕ ਹੈ।
ਜੀ।
ਉਸ ਤੋਂ ਬਾਅਦ ਸਾਨੂੰ ਡਿਪਟੀ ਸਾਹਿਬ ਨੇ ਕਹਿ ਕੇ ਇੱਥੇ ਪੰਜ ਸੱਤ ਬੰਦਿਆਂ ਨੂੰ ਮਿਲਾਤਾ, ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ, ਹੋਰ ਕੁਝ ਨਹੀਂ ਕੀਤਾ।
ਇਹ ਭਾਈ ਸਾਹਿਬ ਸਾਡੇ ਇਕੱਲੇ।